ਚੱਲ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤਿੰਨ ਨਗ ਤੇ ਤਿੰਨੇ ਹੀ ਗੱਭਣ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਮੋਬਾਈਲ ਨੰਬਰ ਜੀ।
7717605142।
ਠੀਕ ਆ ਬਾਈ, ਤਿੰਨ ਨਗ ਆ ਜੀ ਅੱਜ।
ਹਾਂਜੀ।
ਕਿੱਧਰੋਂ ਸ਼ੁਰੂ ਕਰਨਾ ਜੀ?
ਜਿੱਧਰੋਂ ਮਰਜ਼ੀ ਇੱਥੋਂ ਕਰ ਲੈ।
ਇਧਰੋਂ ਕਰ ਲਓ। ਸੂਆ ਤਾਂ ਆਪਾਂ ਛੱਡ ਹੀ ਦਿੱਗੇ ਹਨਾ।
ਹਾਂਜੀ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਵੀਰੇ ਯਾਰ ਇਹ ਅੱਜ ਦਿਨ ਪੂਰੇ ਹੋ ਸਕਦਾ ਕੱਲ੍ਹ ਨੂੰ।
ਤਿਆਰੀਆਂ 'ਚ ਹੀ ਆ।
ਹਾਂ, ਜਮਾਂ ਤਿਆਰੀਆਂ।
ਕਿੰਨਾ ਪਾਜੂ ਦੁੱਧ ਜੀ?
ਯਾਰ ਵੀਰੇ ਦੇਣਾ ਚਾਹੀਦਾ ਇਹਨੂੰ 13 14 ਕਿਲੋ।
ਥਣਾ ਦੀ ਡਨ ਆ ਜੀ, ਪਾਰ ਪਿੱਛੇ ਦੀ ਗਾਰੰਟੀ ਆ।
ਥਣਾਂ ਦੀ ਓਕੇ ਵੀਰੇ, ਜਮਾਂ ਪੂਰੀ ਫੁੱਲ ਗਾਰੰਟੀ ਹੈ ਵੀਰੇ, ਪੂਰੀ ਠੰਡੀ ਸੀਲ ਹੈਗਾ, ਐਂ ਨੀ ਗਾ ਵੀ ਲੱਤਾਂ ਮਾਰੂਗੀ।
ਠੰਡੀ ਆ ਜੀ ਪੂਰੀ। ਠੀਕ ਆ ਜੀ। ਜਰਸੀ ਜੀ, ਸੂਆ ਬਾਈ ਦੱਸਦਾ ਕਿ ਆਪਾਂ ਸੂਏ ਵਾਲਾ ਪੁਆਇੰਟ ਤਾਂ ਛੱਡ ਦਿੰਨੇ ਹੁੰਨੇ ਆ, ਕਿਉਂਕਿ ਵੀਰੇ ਤੁਸੀਂ ਪੈਸੇ ਲਾਉਣੇ ਹੁੰਦੇ, ਤੁਸੀਂ ਆਪਦੀ ਸਮਝ ਨਾਲ ਲੈਣਾ ਹੁੰਦਾ। ਦੂਜਾ ਮੰਨ ਲਓ, ਤੀਜਾ ਮੰਨ ਲਓ, ਚਾਹੇ ਛੇਵਾਂ ਮੰਨ ਲਓ, ਤੁਹਾਡੀ ਇੱਛਾ ਜੀ। ਬਾਕੀ ਠੀਕ ਵੱਜਣੀ, ਸਹੀ ਗੱਲ ਆ ਜੀ।
ਜਿਹੜਾ ਮਰਜ਼ੀ ਸੂਆ ਮੰਨ ਕੇ ਜੇ ਵੱਜਣੀ ਤਾਂ ਵੀਰੇ ਗਾਂ ਹੀ ਹੈ।
ਤਿਆਰੀਆਂ 'ਚ ਹੀ ਆ, ਹੋ ਸਕਦਾ ਇੱਕ ਅੱਧਾ ਦਿਨ ਬਾਈ ਦੱਸਦਾ ਲੈ ਜੇ ਤੇ ਜਾਂ ਸੂਈ ਪਵੇ ਜੀ। 14-15 ਕਿਲੋ ਦੁੱਧ ਦੀ ਉਮੀਦ ਆ ਜੀ। ਬਾਕੀ ਸੇਵਾ ਦੇ ਸਿਰ ਤੇ ਜਰਸੀ ਆ ਜਾਂਦੀ ਆ, ਫੈਟ ਚੰਗੀ ਆਉਂਦੀ ਹੁੰਦੀ ਕਰਮ ਵਾਲੀ ਦੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਰੰਗ ਰੂਪ ਦੀ ਵੀ ਚੰਗੀ ਆ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ। ਤੇ ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਇਹਦੀ?
ਡਿਮਾਂਡ ਯਾਰ ਵੀਰੇ ਮੁੱਲ ਤਾਂ ਜੋ ਅਗਲਾ ਮਰਜ਼ੀ ਕਰਾ ਲੇ, 32,000 ਦੀ ਗਾਂ ਦੇਵਾਂਗੇ ਆਪਾਂ।
ਠੀਕ ਆ ਜੀ, ਆਫਰ ਹੀ ਅੱਜ।
ਹਾਂਜੀ।
ਠੀਕ ਆ ਜੀ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਓ, 32,000 ਦੀ ਵੈੜ ਦੇ ਦਾਂਗੇ। ਆ ਛੋਟਾ ਜਿਹਾ ਭਾਈ ਆ, ਜੇ ਕਿਸੇ ਨੇ 4 ਦਿਨ ਸਾਂਭ ਕੇ ਵੀ ਵੇਚਣੀ ਹੋਵੇ ਉਹਨੂੰ ਵੀ 4 ਪੈਸੇ ਦੇਣ ਵਾਲੀ ਚੀਜ਼ ਹੈ ਜੀ। 2 ਨੰਬਰ ਵੀਰੇ, ਸੂਆ ਕਿੰਨਾ ਜੀ ਅੰਦਰ ਜੀ?
ਦੋ ਨੰਬਰ ਆ। ਸੂਆ ਤਾਂ ਹਾਂ ਜਿਹੜਾ ਮਰਜ਼ੀ ਮੰਨ ਲਿਆ ਅਗਲਾ ਤਾਂ ਦੂਜੇ ਕਹਿ ਦਿੰਦਾ ਵੀਰੇ।
ਚਲੋ ਸੂਆ ਦਾ ਛੱਡੋ, ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਵੀਰੇ ਇਹ ਵੀ 2-4 ਦਿਨ ਬਾਹਲੇ ਨਹੀਂ, ਤਿਆਰੀਆਂ ਜੀ ਹੈ ਇਹ।
ਠੀਕ, ਤਿਆਰੀਆਂ 'ਚ ਹੀ ਆ।
ਹਾਂ,
ਇਹ ਵੀ ਥਣਾਂ ਦੀ ਗਾਰੰਟੀ ਹੈ ਜੀ।
ਥਣਾਂ ਦੀ ਜ਼ਿੰਮੇਵਾਰੀ ਹੈ ਵੀਰੇ, ਬਾਕੀ ਕਿਸਮਤ ਹੁੰਦੀ ਹੈ ਹਨਾ ਅਗਲੇ ਦੀ।
ਠੀਕ ਹੈ ਜੀ, ਠੀਕ ਹੈ ਜੀ। ਚਲੋ ਆਪਣੇ ਘਰੋਂ ਪਾਸ ਕਰਕੇ ਲੈ ਜੇ, ਅਗਲੇ ਦੇ ਘਰੇ ਅਗਲੇ ਦੀ ਸੇਵਾ ਦਾ ਦੁੱਧ ਆ ਤੇ ਰੱਖ ਰਖਾਓ ਦਾ ਪਸ਼ੂ ਆ ਜੀ।
ਹਾਂ, ਆਪਣੇ ਘਰੋਂ ਪਾਸ ਕਰਕੇ ਅਗਲਾ ਲੈ। ਹਾਂ ਜੀ, ਹਾਂ ਜੀ।
ਤੇ ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗਿਆ। ਬਾਕੀ ਵਜਨ ਵਜੂਦ ਵਾਲੀ ਆ ਜੀ, ਰੰਗ ਪ੍ਰਿੰਟ ਵਾਲੀ ਆ। ਫੈਟ ਇਹਦੀ ਵੀ ਚੰਗੀ ਆਊਗੀ ਜੀ, ਦੁੱਧ ਸੰਘਣਾ ਹੋਊਗੀ, ਤਿਆਰੀਆਂ 'ਚ ਹੀ ਆ, 2-4 ਦਿਨ ਹੀ ਇੱਧਰ ਉੱਧਰ ਹੋਣਗੇ ਜੀ। ਸੋਹਣਾ ਹਵਾਨਾ ਤਿਆਰ ਕੀਤਾ ਵਾ ਜੀ। ਤੇ ਇਹਦਾ ਵੀਰੇ ਛੋਟਾ ਜਿਹਾ ਮੁੱਲ ਫਿਰ ਜੇ ਜੋੜਾ ਲੈ ਜੇ ਬਾਈ?
ਇਹ ਵੀ 32 ਦੀ ਕੋਈ ਦੇਵਾਂਗੇ ਵੀਰੇ। ਫੇਰ ਯਾਰ ਵੀਰੇ ਹਜ਼ਾਰ ਖੰਡ ਮਾਨ ਤਾਨ ਕਰਾਂਗੇ, ਬਾਹਲਾ ਨੀ।
ਨਹੀਂ ਦੱਸ ਦੇ ਯਾਰ ਤੂੰ, ਜੇ ਜੋੜਾ ਲੈ ਜੇ ਕਿੰਨੇ ਦਾ?
ਹੈ ਜੀ,
ਜੋੜਾ ਲੈ ਜੇ ਕਿੰਨੇ ਦਾ?
63,000 ਦੀਆਂ ਦੇਵਾਂਗੇ ਵੀਰੇ, 63 ਦੀਆਂ ਮੁੱਲ।
ਹੈ ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜੂ। ਇਹਦੀ ਡਿਮਾਂਡ ਵੀ ਬਾਈ 32,000 ਰੁਪਈਆ ਹੀ ਕਰਦੇ ਆ ਜੀ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਆਪਾਂ ਜਿੰਨਾ ਮਰਜ਼ੀ ਕਰਾ ਲਓ ਜੀ, ਇਹ ਦੇਣ ਲੈਣ ਵਾਲੇ ਪ੍ਰਾਈਸ ਆ। 2 3 ਨੰਬਰ ਵੀਰੇ, ਸਮਾਂ ਕਿੰਨਾ ਲੈਂਦੀ ਹੈ ਜੀ?
3 ਨੰਬਰ ਵੀ ਵੀਰੇ 2-4 ਦਿਨ ਹੀ, ਬਾਹਲੇ ਨਹੀਂ, ਤਿਆਰੀਆਂ 'ਚ ਹੀ ਇਹ ਆ।
ਤਿਆਰੀਆਂ ਜੀ ਆ। ਕਿੰਨਾ ਬਾਜੂ ਵੀਰੇ?
ਐਵੇਂ ਮੈਂ ਕਹੀ ਜਾਵਾਂ ਕੱਲ੍ਹ ਨੂੰ ਸੂ ਹੈ ਜੀ।
ਕਿੰਨਾ ਬਾਜੂ ਦੁੱਧ ਜੀ?
ਦੁੱਧ ਯਾਰ ਵੀਰੇ ਜੀ ਤੋਂ ਲਈ ਆ, ਉਹਨੇ 18 ਕਿਲੋ ਦੱਸਿਆ, ਬਾਕੀ ਕਰਮਾਂ ਸੇਤੀ ਹੋ ਸਕਦਾ 18 ਦਾ 19 ਕੱਢ ਜੇ, ਕੀ ਨਹੀਂ ਪਤਾ 17 ਦੇ ਜੇ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ। ਸੂਆ ਜਿਹੜਾ ਮਰਜ਼ੀ ਮੰਨ ਲਿਓ ਜੀ, ਬਾਈ ਦੱਸਦਾ ਕਿ ਦਿਨ ਜਿਹੜੇ ਹੈਗੇ ਆ ਬਸ 2-4 ਦਿਨ ਲੈ ਜੂਗੀ ਜੀ, ਹੋ ਸਕਦਾ ਸੂਈ ਪਵੇ, ਕਿਉਂਕਿ ਇਹ ਤਾਂ ਕਰਮ ਵਾਲੀਆਂ ਇੱਕ ਦੂਜੇ ਨੂੰ ਵੇਖ ਕੇ ਵੀ ਸੂ ਪੈਂਦੀਆਂ ਹੁੰਦੀਆਂ ਤੇ ਘੰਟੇ ਖੰਡ 'ਚ ਹੀ ਭਰ ਜਾਂਦੀਆਂ ਜਦੋਂ ਭਰਨ ਤੇ ਆ ਗਈਆਂ ਜੀ। ਬਾਕੀ ਢਿੱਲ ਢੁੱਲ ਬਹੁਤ ਪਈ ਆ, ਮਾਲਕਾਂ ਨੇ ਤਾਂ ਦੁੱਧ ਚੰਗਾ ਦੱਸਿਆ, ਤੁਸੀਂ ਆਪਦੀ ਸਮਝ ਨਾਲ ਲੈ ਜਿਓ। ਤੇ ਇਹਦੀ ਡਿਮਾਂਡ ਜੀ?
ਇਹ ਵੀਰੇ 50,000 ਦੀ ਦੇਵਾਂਗੇ, ਮੁੱਲ ਅਗਲਾ ਜੋ ਮਰਜ਼ੀ ਕਰਾ ਲੇ, ਦੇਣੀ 50 ਦੀ ਹੈ।
ਠੀਕ ਆ ਜੀ, ਇਹ ਬਾਈ ਕਹਿੰਦਾ 50,000 ਦੀ ਦੇ ਦਾਂਗੇ ਜੀ, ਮੁੱਲ ਜਿਹੜਾ ਕੋਈ ਮਰਜ਼ੀ ਕਰਾ ਲੇ ਜੀ। ਬਾਕੀ ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।